ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਨੋਨੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਭਾਜੀ ਉਹਨਾਂ ਨੇ ਇੱਕ ਹੀ ਵੈੜ ਸੇਲ ਕਰਨੀ ਹੈ ਜੀ, ਤੋਕੜ ਵੈੜ ਆ ਤੇ ਬਿਲਕੁਲ ਜਾਇਜ਼ ਮੁੱਲ ਕਰਨਾ। ਬੜੀ ਕੁਆਲਿਟੀ ਦੀ ਵੈੜ ਆ ਜੀ, ਕੱਦ ਕਾਠ ਵੱਲੋਂ ਚੰਗੀ ਆ, ਸੋਹਣੀ ਆ, ਬਾਕੀ ਹੈ ਵੀ ਬਰੀਡ ਆ, ਸਾਹੀਵਾਲ ਕ੍ਰੋਸ ਦੇ ਵਿੱਚ ਪੱਖ ਰੱਖਦੀ ਆ ਜੀ। ਚੰਗੀ ਸੋਹਣੀ ਸੁਨੱਖੀ ਆ ਤੇ ਦੁੱਧ ਵੀ ਬਹੁਤ ਸੋਹਣਾ ਵੈੜ ਕੋ। ਆਪਾਂ ਇਹਦੀ ਡਿਟੇਲ ਵੀ ਲਵਾਂਗੇ। ਸਭ ਤੋਂ ਪਹਿਲਾਂ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣਾ ਆ ਕੇ ਦੋ ਟਾਈਮ ਦੀ ਚਵਾਈ ਕਰਕੇ, ਚੈੱਕ ਕਰਕੇ, ਤਸੱਲੀ ਕਰਕੇ ਲੈ ਕੇ ਜਾਣਾ ਜੀ। ਤੇ ਜਿਹੜਾ ਗੱਭਣ ਪਸ਼ੂ ਆ, ਉਹਦੇ ਥਣ ਟਿੱਪ ਕੇ, ਚੈੱਕ ਪਾਸ ਕਰਾ ਕੇ, ਆਪਣੀ ਤਸੱਲੀ ਕਰਕੇ ਲੈ ਕੇ ਜਾਣਾ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਇਹਦੀ ਡਿਟੇਲ ਲਵਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਤੇ ਅੱਜ ਹੈ ਨਹੀਂ ਪਾਪਾ ਘਰ?
ਨਹੀਂ, ਘਰੇ ਨਹੀਂ, ਉਹ ਗਏ ਕਿਤੇ।
ਠੀਕ ਹੈ, ਠੀਕ ਹੈ। ਇੱਕ ਹੀ ਵੈੜ ਸੇਲ ਕਰਨੀ?
ਹਾਂਜੀ, ਇੱਕੋ ਹੀ ਆ।
ਠੀਕ ਹੈ ਜੀ। ਤੇ ਐਡਰੈਸ ਬੋਲ ਦਿਓ।
ਜੀ, ਐਡਰੈਸ ਹੈਗਾ ਪਿੰਡ ਨੋਨੇ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਨਾਮ ਦੱਸ ਦਿਓ ਜੀ।
ਨਾਮ ਗੁਰਪ੍ਰੀਤ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ ਆਪਣਾ।
97802 52822।
ਠੀਕ ਹੈ ਜੀ। ਇਹ ਤੋਕੜ ਆ ਵੈੜ?
ਹਾਂਜੀ ਵੀਰ ਜੀ, ਤੋਕੜ ਆ।
ਠੀਕ ਹੈ ਜੀ, ਠੀਕ ਆ। ਦੁੱਧ ਕਿੰਨਾ ਇਸ ਟਾਈਮ ਤੇ ਇਹਦੇ ਕੋਲ?
ਦੁੱਧ 8 ਕਿਲੋ ਹੋਊਗਾ, 7 ਕਿਲੋ ਦੀ ਆਪਾਂ ਗਰੰਟੀ ਦਵਾਂਗੇ।
8 ਕਿਲੋ ਦੁੱਧ ਹੈਗਾ।
ਹਾਂਜੀ।
ਠੀਕ ਹੈ ਜੀ, ਸਹੀ ਆ। ਇਹਨੂੰ ਤੋਰ ਦਿਓ ਇੱਕ ਵਾਰ। ਆਹ ਵੇਖੋ ਜੀ, ਬਹੁਤ ਸੋਹਣਾ ਕੱਦ ਕਾਠ ਇਹਦਾ ਚੰਗਾ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। 8 ਕਿਲੋ ਦੁੱਧ ਆ ਇਹਦੇ ਕੋਲ ਇਸ ਟਾਈਮ ਤੇ। ਆਹ ਵੇਖ ਸਕਦੇ ਆ, ਪੂਰੀ ਚੰਗੀ ਕੁਆਲਿਟੀ ਦੀ। ਆਹ ਵੇਖੋ ਜੀ, ਥਣ ਥੁਣ ਬੜਾ ਚੰਗਾ ਲੱਗਾ। ਇਸ ਟਾਈਮ ਤੇ 8 ਕਿਲੋ ਦੁੱਧ ਆ, ਤੋਕੜ ਆ ਜੀ। ਆ ਕੱਦ ਕਾਠ ਚੰਗਾ ਸੋਹਣਾ ਵਾ, ਬਾਕੀ ਸੋਹਣੀ ਆ ਜਿੰਨੀ ਵੀ ਹੈਗੀ। ਆਹ ਵੇਖੋ, ਲੈ ਜਾਓ, ਲੈ ਜਾਓ। ਸੂਆ ਵੀਰ ਜੀ ਇਹਦਾ ਕਿੰਨਵਾਂ?
ਵੀਰ ਜੀ, ਦੂਜਾ ਹੋਊਗਾ।
ਅੱਛਾ, ਦੂਜਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਗਾਂ ਟੀਕਾ ਟੂਕਾ ਲੱਗਾ ਕਿ ਨਹੀਂ ਇਹਨੂੰ?
ਨਹੀਂ, ਗਾਂ ਨਹੀਂ ਲੱਗਾ ਟੀਕਾ ਜੀ।
ਟੀਕਾ ਨਹੀਂ ਲੱਗਾ। ਤੇ ਸੱਜਰ ਨੇ ਪਤਾ ਕਿੰਨਾ ਕੁ ਦੁੱਧ ਚਵਾਇਆ?
ਸੱਜਰ ਨੇ ਘਰ ਵਾਲੇ ਕਹਿੰਦੇ 15-16 ਲੀਟਰ ਚਵਾਇਆ ਵਾ।
ਅੱਛਾ, 15-16 ਲੀਟਰ ਚਵਾਇਆ।
ਹਾਂਜੀ।
ਠੀਕ ਹੈ ਜੀ। ਹੁਣ ਇਸ ਟਾਈਮ ਤੇ 8 ਲੀਟਰ ਤਿਆਰ ਆ।
ਹਾਂਜੀ, 8 ਹੋਊਗਾ, ਆਪਾਂ 7 ਲੀਟਰਾਂ ਦੀ ਗਰੰਟੀ ਦਵਾਂਗੇ।
ਆ ਜਿਹੜਾ ਚਵਾ ਦੇਣਾ।
ਹਾਂਜੀ, ਚਵਾ ਦੇਣਾ।
ਤੇ ਬਾਕੀ ਇਹਨੂੰ ਰੱਸੀ ਪਾ ਕੇ ਚਾਹੁੰਦੇ ਆ?
ਹਾਂਜੀ, ਨਿਆਣਾ ਪਾ ਲੈਂਦੇ ਆ।
ਨਿਆਣਾ ਪਾ ਕੇ।
ਹਾਂਜੀ।
ਠੀਕ ਹੈ, ਠੀਕ ਹੈ। ਵੰਡ ਪਾ ਲੈਂਦੇ ਹੋਣੇ ਅੱਗੇ?
ਹਾਂਜੀ, ਵੰਡ ਭਾਵੇਂ ਵੰਡ ਲੋੜ ਦੀ ਹੈਗੀ।
ਠੀਕ ਹੈ ਜੀ।
ਹਾਂਜੀ।
ਸਹੀ ਆ। ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਪਾਪਾ ਦੇ 12,000 ਕਹਿੰਦੇ ਸੀ।
ਅੱਛਾ।
ਤੇ ਬਾਕੀ ਤੁਸੀਂ ਵਿੱਚੋਂ ਕੁਰਬਾਨੀ ਕਰ ਦਿਓ।
ਮੈਂ ਕਹਿੰਦਾ 11,000 ਦੀ ਦੇ ਦਿਓ।
ਕੋਈ ਨਹੀਂ, ਹਜ਼ਾਰ ਹੋਰ ਛੱਡ ਦਿਓ, 10,000 ਦੀ।
10,000 ਦੀ।
ਹਾਂਜੀ, ਬਾਕੀ ਕੋਈ ਨਹੀਂ, ਆਪਾਂ ਦੇ ਹੀ ਦੇਣੀ ਹੈ, ਕੋਈ ਫੋਨ ਵੀਰ ਭਰਾ।
ਦਲੇਰੀਆਂ ਪਾਪਾ ਵਾਲੀਆਂ ਹੀ ਕਰਨੀਆਂ ਫਿਰ, ਹੈਂ?
ਹਾਂਜੀ, ਹਾਂਜੀ।
ਐਦਾਂ ਆਹ ਮੁੱਲ ਲੱਭਣੇ ਨਹੀਂ, ਤੁਹਾਡੇ ਕੋਲ ਹੀ ਲੱਭਦੇ ਆ ਇਹ।
ਹਾਂਜੀ, ਹਾਂਜੀ।
ਠੀਕ ਹੈ ਜੀ। ਕਰਨੀ ਹੋਰ ਕੋਈ ਗੱਲਬਾਤ?
ਬਸ ਵੀਰ ਜੀ, ਆਵੇ ਆਪਣੀ ਤਸੱਲੀ ਕਰਕੇ ਖੜਨਾ, ਬਾਅਦ ਗਾਲ ਲਾਂਭਾ ਨਹੀਂ ਲੈਣਾ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸਹੀ ਆ, ਫੋਨ ਜ਼ਰੂਰ ਕਰ ਲਿਓ ਵੀਰ ਨੂੰ, ਬਹੁਤ ਹੀ ਸੋਹਣੀ ਆ। ਬਾਕੀ ਆ ਕੇ ਤੁਸੀਂ ਆਪ ਵੀ ਤਸੱਲੀ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ।